ਸਤਿ ਸ੍ਰੀ ਅਕਾਲ ਜੀ ਪਹਿਲਾਂ ਤਾਂ ਸਾਰੇ ਭਰਾਵਾਂ ਨੂੰ। ਅੱਜ ਅਸੀਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ, ਥੋੜੀ ਜਿਹੀ ਵੱਖਰੀ ਆ। ਆ ਸਾਡੇ ਪਿੰਡ ਫਤਿਹਪੁਰ ਜੱਗਾ ਸਿੰਘ ਦੇ ਖੇਤ ਸੋਲਰ ਸਿਸਟਮ ਲੱਗਿਆ ਹੋਇਆ, ਬਾਈ ਨੇ ਤਿੰਨ ਪਲੇਟਾਂ ਲਵਾਈਆਂ ਨੇ, ਤਕਰੀਬਨ ਚਾਰ ਪੰਜ ਸਾਲ ਹੋ ਗਏ। ਇਹ ਕੁਝ ਜ਼ਰੂਰਤਾਂ ਹੁੰਦੀਆਂ ਨੇ ਵੀ ਇਹ ਲਵਾ ਲੀਆਂ ਵੀ ਚੱਲ ਫਸਲ ਹੋਣ ਲੱਗ ਜੂ, ਕੋਈ ਚਾਰ ਰੁਪਈਏ ਆਮਦਨ ਆਉਣ ਲੱਗ ਜੂਗੀ, ਪਰ ਇਹਦਾ ਕੋਈ ਬਾਹਲਾ ਜ਼ਿਆਦਾ ਲਾਭ ਜਿਹਾ ਨਹੀਂ ਲੱਗਦਾ। ਇਹ ਹੁਣ ਤਕਰੀਬਨ ਸੂਰਜ ਇੱਧਰ ਮਾਰਦੀ ਮਾੜਾ ਜਿਹਾ ਕੈਮਰਾ, ਸੂਰਜ ਜਿਵੇਂ ਛਿਪਦਾ ਗਾ, ਇਹ ਉਵੇਂ ਨਾਲ ਦੀ ਨਾਲ ਬੰਦ ਹੋ ਜਾਂਦੀ ਆ। ਤੇ ਇਹਦੇ ਕੋਲੇ ਵਿਚਾਰੇ ਕੋਲੇ ਪੰਜ ਕਿੱਲੇ ਪੈਲੀ ਆ, ਦੋ ਢਾਈ ਕਿੱਲੇ ਝੋਨਾ ਬੀਜਿਆ ਹੋਇਆ, ਦੋ ਢਾਈ ਕਿੱਲੇ ਨਰਮੇ ਦੇ ਨੇ। ਹੁਣ ਇਹ ਨਰਮਾ ਨਰਮਾ ਤਾਂ ਇਹਦਾ ਜਮਾਂ ਮੰਨ ਕੇ ਚਲੋ ਖਰਾਬ ਹੋ ਗਿਆ, ਲਾਲ ਹੋ ਗਿਆ, ਝੱਖੜ ਝੇਲਾਂ 'ਚ ਮੀਂਹ ਐਤਕੀ ਬਹੁਤ ਪਏ ਨੇ, ਨਰਮਾ ਖਰਾਬ ਆ। ਤੇ ਦੋ ਢਾਈ ਕਿੱਲੇ ਝੋਨੇ ਦੇ ਨੇ, ਉਹ ਵੀ ਝੋਨਾ ਵੀ ਜਦੋਂ ਲਾਉਣਾ ਗਾ ਉਦੋਂ ਕਿਸੇ ਦੀਆਂ ਮੋਟਰਾਂ ਪੁੱਛਦਾ ਵਿਚਾਰਾ, ਤੇ ਮੰਨ ਕੇ ਚਲੋ ਵੀ ਅਗਲੇ ਨੂੰ ਗੌਂ ਹੁੰਦੀ ਆ ਵੀ ਸਭ ਕੁਝ ਕਰਾਉਂਦਾ ਅਗਲੇ ਨਾਲ ਕੰਮ ਧੰਦਾ, ਮੋਟਰਾਂ ਛੱਡ ਲਾਉਂਦਾ ਗਾ, ਕੇਰਾਂ ਝੋਨਾ ਲਾ ਲਾਂਦਾ ਗਾ। ਤੇ ਉਦੋਂ ਬਾਅਦ ਇਹ ਢਾਈ ਕੁ ਕਿੱਲੇ ਮੋਟਰ ਪਾਲਦੀ ਆ। ਤੁਸੀਂ ਐਵੇਂ ਕਿਤੇ ਕਹਿ ਦੋ ਵੀ ਦਸ ਕਿੱਲਿਆਂ ਦੇ ਲਵਾਉਣੀ ਅਸੀਂ, ਦਸ ਦਸ ਕਿੱਲੇ ਤਾਂ ਨਹੀਂ ਪਾਲਦੀ ਇਹ, ਢਾਈ ਤਿੰਨ ਕਿੱਲੇ ਚਾਰ ਕਿੱਲੇ ਵੱਧ ਤੋਂ ਵੱਧ ਜ਼ੋਰ ਮਾਰ ਕੇ ਪਾਲੂਗੀ। ਤੇ ਬਾਈ ਕੋਲੇ ਪੰਜ ਕਿੱਲੇ ਵਾਹਣਦੇ ਨੇ, ਚਾਹੇ ਤੁਸੀਂ ਆ ਕੇ ਦੇਖ ਸਕਦੇ ਹੋ। ਤੇ ਨਰਮਾ ਜਮਾਂ ਬਰਬਾਦ ਆ, ਤੇ ਝੋਨਾ ਇਹਦੇ ਕੋਲੇ ਢਾਈ ਕੁ ਕਿੱਲੇ ਝੋਨਾ ਠੀਕ ਆ। ਤੇ ਅਸੀਂ ਇਸ ਲਈ ਤੁਹਾਨੂੰ ਇਹੀ ਕਰਦੇ ਹਾਂ ਵੀ ਚੰਗੀਆਂ ਪਲੇਟਾਂ ਲਵਾਓ ਤੇ ਚਾਹੇ ਚਾਰ ਰੁਪਈਏ ਵੱਧ ਲੱਗ ਜਾਣ, ਜਿਵੇਂ ਸਿਆਣੇ ਕਹਿੰਦੇ ਨੇ ਮਹਿੰਗਾ ਰੋਵੇ ਇੱਕ ਵਾਰ ਤੇ ਸਸਤਾ ਰੋਵੇ ਵਾਰ-ਵਾਰ। ਅਸੀਂ ਤੁਹਾਨੂੰ ਇਸ ਲਈ ਇਹੀ ਕਹਿੰਦੇ ਹਾਂ ਵੀ ਵਧੀਆ ਚੰਗੇ ਬੰਦੇ ਤੋਂ ਲਵਾਓ। ਇਹ ਆਪਾਂ ਕਿਸੇ ਦਾ ਨਾਂ ਨਹੀਂ ਲੈਂਦੇ ਵੀ ਬਾਈ ਨੇ ਕਿੱਥੋਂ ਵੀ ਲਿਆਂਦੀਆਂ, ਚੰਗੀਆਂ ਮਾੜੀਆਂ ਵੀ। ਪਾਣੀ ਬਹੁਤ ਆ, ਊਂ ਝੋਨਾ ਨਹੀਂ ਬਾਹਲਾ ਪਲਦਾ ਹੈਗਾ, ਕਿੱਲਾ ਡੂਢ ਕਿੱਲਾ ਵਾਹਣ ਦਾ ਮਸਾਂ ਰਵਾਉਂਦੀ ਹੈ ਇੱਕ ਦਿਨ 'ਚ। ਤੇ ਨਾਲੇ ਤਿੰਨ ਆਹ ਲੱਗੇ ਹੋਏ ਨੇ ਜੰਗਾੜ ਜਿਹਾ, ਬੱਤੀ ਪਲੇਟਾਂ ਨੇ ਤਕਰੀਬਨ ਇਹ। ਤੇ ਬਾਕੀ ਤੁਸੀਂ ਇਹ ਲਵਾਉਣੀਆਂ ਪੈਂਦੀਆਂ ਨੇ ਵੀ ਜਦੋਂ ਸਰਦਾ ਨਹੀਂ ਵੀ ਚੱਲ ਫਸਲ ਹੋਣ ਲੱਗ ਜੂ, ਚਾਰ ਰੁਪਈਏ ਆਮਦਨ ਵੱਧਦੀ ਆ। ਤੇ ਗੱਲ ਕਰ ਜਿਹੜੀ ਵੀ ਆਪਾਂ ਮੋਟਰਾਂ ਬਾਪੂ ਬਾਦਲ ਨੇ ਦਿੱਤੀਆਂ ਨੇ ਆਪਾਂ ਨੂੰ, ਉਹਦਾ ਆਪਾਂ ਦੇਣ ਨਹੀਂ ਦੇ ਸਕਦੇ। ਤਕਰੀਬਨ ਜਦੋਂ ਜੀਅ ਕਰਦਾ ਆਪਾਂ ਉਦੋਂ ਮੋਟਰ ਜਾ ਕੇ ਛੱਡ ਲੈਣੇ, ਜਦੋਂ ਜੀਅ ਕਰਦਾ ਉਦੋਂ ਬੰਦ ਕਰ ਦਿੰਦੇ ਆ। ਆਪਣੇ ਆਪ ਨੇ ਕਨੈਕਸ਼ਨ ਲੱਗੇ ਹੋਏ ਨੇ ਬਹੁਤ ਜ਼ਿਆਦਾ ਲੋਕਾਂ ਦੇ। ਅਸੀਂ ਇਹੀ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਕਨੈਕਸ਼ਨ ਕੱਢੋ ਤੇ ਮੋਟਰਾਂ ਜਿਹੜੇ ਸ- ਜਿਹੜੇ ਜ਼ਿਮੀਂਦਾਰ ਮੋਟਰਾਂ ਤੋਂ ਵਾਂਝੇ ਨੇ ਉਹਨਾਂ ਦੀ ਵੀ ਮੋਟਰਾਂ ਲੱਗ ਸਕਣ ਤੇ ਉਹ ਖੁਸ਼ਹਾਲ ਹੋ ਸਕਣ। ਅਸੀਂ ਤੁਹਾਨੂੰ ਇਸ ਲਈ ਇਹੀ ਕਹਿੰਦੇ ਹਾਂ, ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਮੋਟਰਾਂ ਕੱਢ ਦਿਓ, ਇਸ ਲਈ ਸਰ ਜ਼ਿਮੀਂਦਾਰ ਬਚ ਸਕਦਾ ਗਾ। ਪਾਣੀ ਹੋ ਗਿਆ ਜਦੋਂ ਚਾਰ ਮਣ ਦਾਣੇ ਹੋਣ ਲੱਗ ਜਾਣਗੇ। ਹਾਂਜੀ, ਜਿਵੇਂ ਮੈਂ ਕੈਮਰਾਮੈਨ ਨੂੰ ਕਹੂੰਗਾ ਮਾੜਾ ਜਿਹਾ ਇੱਧਰ ਨਰਮੇ ਕੰਨੀ ਫੋਟੋ ਬਣਾ ਲਈ। ਤੇ ਇਹ ਨਰਮਾ ਬਹੁਤ ਜ਼ਿਆਦਾ ਖਰਾਬ ਹੋ ਗਿਆ ਐਤਕੀ, ਮੀਂਹਾਂ ਕਾਰਨ ਡਿੱਗ ਗਿਆ ਝੱਖੜ ਨਾਲ। ਕੁਛ ਨਾ ਕੁਛ ਤਾਂ ਬਾਈ ਨੇ ਨਰਮਾ ਵੀ ਖੜਾ ਕਰਿਆ ਹੈਗਾ, ਪਰ ਵਿੱਚ ਬੂਟੇ ਸੁੱਕ ਵੀ ਗਏ ਨੇ ਬਹੁਤ ਜ਼ਿਆਦਾ। ਤੇ ਇੱਕ ਮੌਕੇ ਬਲਾਸਟ ਜੀ ਪੈ ਗਈ ਇਹਨੂੰ, ਜਿਵੇਂ ਬਲਾਸਟ ਜੀ ਹੁੰਦੀ ਆ।
ਤੇ ਜੇ ਕਿਤੇ ਵੱਡੀ ਮੋਟਰ ਹੁੰਦੀ ਲੱਗੀ ਉਦੋਂ ਦੀ, ਦੂਜੀ ਬਾਦਲ ਬਾਪੂ ਵਾਲੀ ਮੋਟਰ ਲੱਗੀ ਹੁੰਦੀ, ਤਾਂ ਅੱਜ ਇਹਦੇ ਸਾਰਾ ਝੋਨਾ ਹੋਣਾ ਸੀਗਾ ਤੇ ਬੰਦਾ ਪੂਰਾ ਖੁਸ਼ ਹੁੰਦਾ ਵੀ ਆਪਣੇ ਝੋਨਾ ਦਾ। ਇਹ ਤਕਰੀਬਨ ਸੱਤਰ ਅੱਸੀ ਹਜ਼ਾਰ ਦਾ ਤਾਂ ਪੱਕਾ ਹੀ ਆ, ਤੇ ਇਹ ਪਤਾ ਨਹੀਂ ਹਜੇ ਵੀਹ ਹਜ਼ਾਰ ਦਾ ਹੋਊ ਕਿ ਤੀਹ ਹਜ਼ਾਰ ਦਾ ਹੋਊ। ਬਾਕੀ ਹਜੇ ਇਹਦਾ ਬੋਲੀ ਲੱਗੂਗੀ ਰੇਟ, ਕੋਈ ਪੱਕਾ ਰੇਟ ਨਹੀਂ ਹੈਗਾ ਨਰਮੇ ਦਾ। ਤੇ ਜਿਹੜਾ ਝੋਨਾ ਗਾ ਇਹਦਾ ਪੱਕਾ ਰੇਟ ਆ। ਤੇ ਐਂ ਤਾਂ ਆਪਾਂ ਨੂੰ ਆਸ ਹੁੰਦੀ ਆ ਵੀ ਅੱਸੀ ਹਜ਼ਾਰ ਦਾ, ਸੱਤਰ ਹਜ਼ਾਰ ਦਾ ਵੀ ਹੋਊਗਾ। ਆਪਾਂ ਉਹ ਹਿਸਾਬ ਨਾਲ ਕੰਮ ਕਰਦੇ ਹਾਂ ਆਪਦੇ ਜਿਹੜੇ ਹੁੰਦੇ ਨੇ ਸੋਚੇ ਲੋਕਾਂ ਨੇ, ਜ਼ਿਮੀਂਦਾਰਾਂ ਨੇ। ਤੇ ਅਸੀਂ ਇਸ ਲਈ ਤੁਹਾਨੂੰ ਇਹੀ ਕਹਿੰਦੇ ਆ ਵੀ ਸਲੇਟਾਂ ਪੰਜ ਚਾਰ ਕਿੱਲਿਆਂ ਵਾਲੇ ਬੰਦੇ ਨੂੰ ਤਾਂ ਠੀਕ ਆ, ਚਾਰ ਕਿੱਲਿਆਂ ਤੱਕ, ਤੇ ਊਂ ਬਾਹਲਾ ਵਾਲਾ ਆਪਦਾ ਦੇਖ ਕੇ ਲਵਾਓ ਭਾਈ। ਤੇ ਸਾਡੇ ਪਿੰਡ ਤਾਂ ਖਰਾ ਕਾਮਯਾਬ ਘੱਟ ਨੇ ਇਹ, ਚਾਰ ਢਾਈ ਕਿੱਲੇ ਬੰਦਾ ਨਰਮਾ ਲਾਉਂਦਾ, ਢਾਈ ਕਿੱਲੇ ਝੋਨਾ ਲਾਉਂਦਾ, ਤਾਂ ਕਰਕੇ ਟਾਈਮ ਪਾਸ ਹੁੰਦਾ ਗਾ ਵਧੀਆ। ਇਹ ਆਪਣੇ ਇੱਥੇ ਪੈਂਹਠ ਫੁੱਟ ਸੱਤਰ ਫੁੱਟ ਚੋਆ ਗਾ, ਤੇ ਬਾਕੀ ਜਿਹੜੇ ਪਿੰਡਾਂ 'ਚ ਪਾਣੀ ਥੋੜ੍ਹੇ ਜਿਹੇ ਉੱਚੇ ਨੇ ਉੱਥੇ ਖੈਰ ਆਪਾਂ ਕੁਛ ਕਹਿ ਵੀ ਨਹੀਂ ਸਕਦੇ ਹੈਗੇ। ਤੇ ਅਸੀਂ ਇਸ ਲਈ ਤੁਹਾਨੂੰ ਇਹੀ ਕਹਿੰਦੇ ਆ ਵੀ ਆਪਦਾ ਦੇਖ ਕੇ ਤੁਸੀਂ ਲਵਾਓ ਤੇ ਵਧੀਆ ਬੰਦਿਆਂ ਤੋਂ ਲਵਾਓ, ਤੇ ਜਿਹੜਾ ਵੀ ਤੁਹਾਨੂੰ ਬਾਅਦ ਦੇ ਵਿੱਚ ਨੌਬਤ ਨਾ ਆਵੇ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰ-ਵਾਰ। ਤੇ ਮੁੜ ਕੇ ਆਪਾਂ ਕਿਤੇ ਰੋਜ਼ ਰੁਪਈਏ ਲਾਈ ਜਾਈਏ ਵੀ ਪਾਣੀ ਘੱਟ ਆ, ਫਲਾਨਾ ਕੁਛ ਘੱਟ ਆ। ਇੱਕ ਵਾਰੀ ਚਾਹੇ ਜਿੱਥੇ ਤੁਹਾਡਾ ਤਿੰਨ ਲੱਖ ਲੱਗਦਾ, ਚਾਰ ਲਾ ਦਿਓ, ਸਾਢੇ ਚਾਰ ਲਾ ਦਿਓ। ਤੇ ਵੀ ਇਹ ਇਹ ਐਂ ਨਹੀਂ ਹੈਗਾ ਵੀ ਇੱਕ ਵਾਰੀ ਆਪਾਂ ਪੈਸੇ ਲਾਗੇ ਵੀ ਇਹ ਆਪਣੇ ਜਵਾਕਾਂ ਤੱਕ ਵੀ ਸਰਦਾਰੀ ਬਣ ਜਾਂਦੀ ਹੈ ਮੁੜ ਕੇ, ਵੀ ਆਪਾਂ ਨੂੰ ਇਹ ਉਮਰਾਂ ਭਰ ਦੇ ਕੰਮ ਹੁੰਦੇ ਨੇ। ਐਂ ਨਹੀਂ ਹੈਗਾ ਵੀ ਆਪਾਂ ਅੱਜ ਲਾ ਲਈਆਂ ਵੀ ਕੱਲ੍ਹ ਨੂੰ ਪੱਟ ਕੇ ਹੋਰ ਲਾ ਲਾਂਗੇ। ਇਹ ਪੈਸਾ ਇੱਕ ਵਾਰੀ ਲੱਗਣਾ ਹੁੰਦਾ, ਵਾਰੀ ਵਾਰੀ ਨਹੀਂ ਲੱਗਦਾ। ਇਸ ਲਈ ਚੰਗੀ ਚੀਜ਼ ਲਵਾਓ ਕਿਤੋਂ ਵਧੀਆ ਡੀਲਰ ਤੋਂ, ਕਿਤੇ ਵਧੀਆ ਕੋਈ ਜਾਣ ਪਛਾਣ ਵਾਲਾ ਹੁੰਦਾ ਰਿਸ਼ਤੇਦਾਰ, ਉਹ ਤੋਂ ਆਪਦੇ ਪੱਕੇ ਬੰਦੇ ਤੋਂ ਲਓ। ਤੇ ਅਸੀਂ ਤਾਂ ਤੁਹਾਨੂੰ ਇਹੀ ਅਪੀਲ ਕਰਦੇ ਹਾਂ, ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਪਹੁੰਚਾ ਦਿਓ ਜਿਹੜਾ ਇਹ ਸੋਚ ਰਹੇ ਨੇ ਲਵਾਉਣ ਵਾਸਤੇ। ਧੰਨਵਾਦ ਜੀ।